ਕਿੰਨਾ ਪੜ੍ਹੇ ਬਾਬਾ ਜੀ?
ਆਪਾਂ ਦਸ ਕੁ ਪੜ੍ਹੇ ਹਾਂ ਜੀ।
ਕਾਢਾਂ ਦਾ ਵੱਡੀਆਂ ਵੱਡੀਆਂ ਕੱਢੀ ਜਾਂਦੇ।
ਇਹ ਤਾਂ ਪਰਮਾਤਮਾ ਦੀ, ਹਾਂ, ਸਿੱਖੇ ਵੀ ਕਿਸੇ ਤੋਂ ਹੈ ਨਹੀਂ।
ਇੰਜੀਨੀਅਰ ਫੇਲ ਕਰ ਰੱਖਿਆ। ਸਿੱਖਿਆ ਨਹੀਂ ਇਸ ਤੋਂ।
ਹਾਂ, ਜਿਹੜੇ ਇਹ ਸ਼ੌਂਕ ਸੀਗਾ ਇਹ ਤਾਂ ਬਚਪਨ ਦੇ ਵਿੱਚ ਸੀ, ਛੋਟੇ ਹੁੰਦੇ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਬਣਾਉਂਦੇ ਰਹਿੰਦੇ ਸੀਗੇ ਅਤੇ ਉਸ ਤੋਂ ਬਾਅਦ ਇਹ ਹੁਣ ਰੁਜ਼ਗਾਰ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਘਰ ਦੀ ਜਿਹੜੀ ਕਬੀਲਦਾਰੀ ਉਹ ਵੀ ਚਲਾਉਣੀ ਹੁੰਦੀ ਹੈ ਨਾ।
ਸੋਲਰ ਸਿਸਟਮ ਤੋਂ ਆਪਣੇ ਜੋ ਇਹਨਾਂ ਨੂੰ ਸ਼ੌਂਕ ਸੀਗਾ ਕਿ ਕੁਛ ਨਾ ਕੁਛ ਕਰਨ ਦਾ, ਰੇਹੜੀ ਤਿਆਰ ਕੀਤੀ ਤੇ ਫਿਰ ਇਸ ਨੂੰ ਰੁਜ਼ਗਾਰ ਦੇ ਵਿੱਚ ਕਨਵਰਟ ਕੀਤਾ। ਅੱਜ ਅਸੀਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਲਿੱਦੜਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਤਨਾਮ ਸਿੰਘ ਬਾਬਾ ਜੀ ਰਹਿੰਦੇ ਹਨ ਅਤੇ ਉਹਨਾਂ ਵੱਲੋਂ ਇੱਕ ਅਨੋਖਾ ਕੰਮ ਕੀਤਾ ਗਿਆ ਹੈ ਕਿ ਉਹਨਾਂ ਨੇ ਜੋ ਘਰ ਦਾ ਕੁਝ ਵੇਸਟ ਸਮਾਨ ਹੁੰਦਾ ਹੈ ਉਸ ਨੂੰ ਜੋੜ ਕੇ ਅਤੇ ਇੱਕ ਰੇਹੜੀ ਉਹਨਾਂ ਵੱਲੋਂ ਤਿਆਰ ਕੀਤੀ ਗਈ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਸ ਰੇਹੜੀ ਨੂੰ, ਜਿਸ ਦੇ ਕੇ ਉੱਪਰ ਇਹਨਾਂ ਵੱਲੋਂ ਸੋਲਰ ਸਿਸਟਮ ਵੀ ਲਗਾਇਆ ਹੋਇਆ ਹੈ, ਜਿਸ ਨਾਲ ਕਿ ਇਹ ਬਿਨਾਂ ਕਿਸੇ ਖਰਚੇ ਤੋਂ ਇਹ ਰੇਹੜੀ ਚੱਲਦੀ ਹੈ ਅਤੇ ਇਹਨਾਂ ਦਾ ਫਿਰ ਇਹੀ ਸ਼ੌਂਕ ਹੈ ਜੋ ਉਹ ਰੁਜ਼ਗਾਰ ਦੇ ਵਿੱਚ ਬਦਲ ਗਿਆ ਤੇ ਇਸ ਰੇਹੜੀ ਨੂੰ ਚਲਾ ਕੇ ਇਹ ਅ, ਜੋ ਹੈ ਇਨਕਮ ਵੀ ਲੈ ਰਹੇ ਹਨ। ਤੇ ਇਸ ਦੇ ਵਿੱਚ ਸਾਰਾ ਜੋ ਸਿਸਟਮ ਇਹਦੇ ਵਿੱਚ ਰੇਹੜੀ ਲੱਗਿਆ ਹੋਇਆ, ਬੈਟਰੀਆਂ ਵੀ ਇਹਦੇ ਨਾਲ ਲੱਗੀਆਂ ਹੋਈਆਂ ਹਨ ਜੋ ਕਿ ਸੋਲਰ ਦੇ ਨਾਲ ਚੱਲਦੀਆਂ ਹਨ। ਬਾਕੀ ਦੀ ਗੱਲਬਾਤ ਕਰਾਂਗੇ ਬਾਬਾ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜੋ ਸ਼ੌਂਕ ਸੀ ਰੁਜ਼ਗਾਰ ਦੇ ਵਿੱਚ ਬਦਲ ਗਿਆ, ਤਾਂ ਕਿੱਥੋਂ ਦਿਮਾਗ ਵਿੱਚ ਇਹ ਆਈਡੀਆ ਆਇਆ?
ਨਹੀਂ, ਆਈਡੀਆ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹੁਣ ਜਿਹੜੇ ਇਹ ਸ਼ੌਂਕ ਸੀਗਾ ਇਹ ਤਾਂ ਬਚਪਨ ਦੇ ਵਿੱਚ ਸੀ, ਛੋਟੇ ਹੁੰਦੇ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਬਣਾਉਂਦੇ ਰਹਿੰਦੇ ਸੀਗੇ ਅਤੇ ਉਸ ਤੋਂ ਬਾਅਦ ਇਹ ਹੁਣ ਰੁਜ਼ਗਾਰ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਘਰ ਦੀ ਜਿਹੜੀ ਕਬੀਲਦਾਰੀ ਉਹ ਵੀ ਚਲਾਉਣੀ ਹੁੰਦੀ ਹੈ ਨਾ। ਬੇਬੇ ਬਾਪੂ ਵੀ ਕਹਿੰਦੇ ਨੇ ਭਈ ਸਾਨੂੰ ਵੀ ਦੇ ਕੁਛ ਨਾ ਕੁਛ, ਹੈ ਨਾ, ਤੋ ਤਾਂ ਕਰਕੇ ਇਹ ਜਿਹੜਾ ਰੁਜ਼ਗਾਰ ਹੈ ਜਿਹੜਾ ਇਹ ਮਜਬੂਰੀ ਬਣ ਗਿਆ।
ਬਾਬਾ ਜੀ, ਆਈਡੀਆ ਕਿੱਥੋਂ ਆਇਆ ਸੀ ਦਿਮਾਗ ਦੇ ਵਿੱਚ ਕਿ ਆਪਣੇ ਸੋਲਰ ਤੋਂ ਰੇਹੜੀ ਅਹ, ਬਣਾਉਣੀ ਹੈਗੀ?
ਨਹੀਂ ਆਈ ਨਹੀਂ ਸੋਲਰ ਹੁਣ ਤੁਹਾਨੂੰ ਪਤਾ ਹੀ ਲੋੜ ਜਿਹੜੀ ਆ ਉਹ ਕਾਢ ਦੀ ਮਾਂ ਹੈ, ਹੈ ਨਾ। ਹੁਣ ਤੇਲ ਦਾ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਹੈ, ਸੌ ਤੋਂ ਉੱਪਰ ਜਾਣ ਨੂੰ ਤਿਆਰ ਹੈ, ਹੈ ਨਾ।
ਸੌ ਦੇ ਉੱਪਰ ਨਾਲ ਹੀ ਹੈ।
ਤੋ ਤਾਂ ਤਾਂ ਕਰਕੇ ਜਿਹੜੀ ਇਹ ਰੇਹੜੀ ਹੈ ਜਿਹੜੀ ਆਪਾਂ ਸੋਚਿਆ ਜੀ ਪੈਡਲਾਂ ਦੇ ਨਾਲ ਤਾਂ ਚਲਾਉਣੀ ਬਹੁਤ ਔਖੀ ਹੈ, ਸੋ ਤਾਂ ਕਰਕੇ ਫਿਰ ਮੈਨੇ ਸੋਲਰ ਪੈਨਲ ਜਿਹੜਾ ਉੱਪਰ ਲਾਇਆ ਅਤੇ ਹੁਣ ਇਹ ਮੋਟਰ ਲੱਗੀ ਹੈ ਥੱਲੇ, ਤਿੰਨ ਤਰੀਕਿਆਂ ਦੇ ਨਾਲ ਚਾਰਜ ਹੁੰਦੀ ਹੈ ਇਹ।
ਹੂੰ
ਪਹਿਲਾਂ ਤਾਂ ਸੋਲਰ ਪੈਨਲ ਉੱਪਰ ਤੁਸੀਂ ਦੇਖਿਆ ਹੈਗਾ, ਉਹਦੇ ਨਾਲ ਚਾਰਜ ਹੁੰਦੀ ਹੈ। ਸੋ ਦੂਸਰਾ ਜਿਹੜਾ ਇਹ ਚਾਰਜ ਹੁੰਦੀ ਹੈ ਬਿਜਲੀ ਦੇ ਨਾਲ। ਤੀਸਰਾ ਇਹ ਜਦੋਂ ਬ੍ਰੇਕ ਲਾਉਂਦੇ ਹਾਂ ਇਹਨਾਂ ਨੂੰ, ਉਹ ਆਪਣਾ ਮਕੈਨੀਕਲ ਐਨਰਜੀ ਨੂੰ ਕਨਵਰਟ ਕਰਕੇ ਇਲੈਕਟ੍ਰੀਕਲ ਐਨਰਜੀ ਦੇ ਵਿੱਚ ਕਨਵਰਟ ਕਰਕੇ ਉਹਨੂੰ ਬੈਟਰੀਆਂ ਦੇ ਵਿੱਚ ਸਟੋਰ ਕਰ ਲੈਂਦਾ।
ਹੂੰ ਬ੍ਰੇਕਾਂ ਨਾਲ ਵੀ ਸਟਾਰਟ ਹੋ ਜਾਂਦੀ ਹੈ, ਬ੍ਰੇਕ ਲਾਉਣ ਨਾਲ ਵੀ, ਜਾਣੀ ਕਿ ਉਹ ਬਿਜਲੀ ਦੀ ਪੈਦਾ ਹੁੰਦੀ ਹੈ।
ਨਹੀਂ, ਜਦੋਂ ਬ੍ਰੇ ਜਿਹੜੀ ਮੋਟਰ ਹੈ ਉਹ ਡੈਨਮੋ ਦਾ ਕੰਮ ਕਰਦੀ ਹੈ ਜੀ ਉਲਟਾ, ਕਿਉਂਕਿ ਡੀ ਸੀ ਮੋਟਰ ਦਾ ਇਹੀ ਸੁੱਖ ਹੁੰਦਾ ਹੈਗਾ, ਉਹ ਚੱਲਦੀ ਵੀ ਹੈ ਅਤੇ ਡੈਨਮੋ ਦਾ ਕੰਮ ਵੀ ਕਰਦੀ ਹੈ।
ਹੂੰ ਅੱਛਾ, ਪਹਿਲੀ ਵਾਰ ਸੁਣਿਆ ਬਾਬਾ ਜੀ ਕਿ ਬ੍ਰੇਕ ਲਾਉਣ ਨਾਲ ਬੈਟਰੀ ਚਾਰਜ ਹੁੰਦੀ ਹੈ।
ਹਾਂ, ਨਹੀਂ ਜਦੋਂ ਇਹਨੇ ਰੁਕਣਾ ਹੈ ਨਾ, ਉਦੋਂ ਬ੍ਰੇਕ ਦੱਬਣ ਦੀ ਲੋੜ ਨਹੀਂ, ਉਹਦੇ ਬਟਨ ਵਾਲਾ ਮੈਂ ਕਨੈਕਸ਼ਨ ਕੀਤਾ, ਜਦੋਂ ਬ੍ਰੇਕ ਦੱਬਦਾ ਉਹ ਆਪਣੇ ਆਪ ਹੀ ਉਹਨਾਂ ਕੰਮ ਕਰਨਾ ਸ਼ੁਰੂ ਹੋ ਜਾਂਦਾ ਉਹਦਾ।
ਬਾਬਾ, ਇਹ ਚਾਰਜ ਵੀ ਕਰਨੀ ਪੈਂਦੀ ਹੈ ਜਾਂ ਸੋਲਰ ਸਿਸਟਮ ਨਾਲ ਚਾਰਜ ਹੋ ਜਾਂਦੀ ਹੈ?
ਨਹੀਂ, ਸੋਲਰ ਨਾਲ। ਜਿੰਨਾ ਚਿਰ ਇਹ ਆਪਣਾ ਧੁੱਪ ਰਹੂਗੀ ਉਨਾ ਚਿਰ ਤੁਸੀਂ ਇਹਨੂੰ ਜਿੱਥੇ ਮਰਜ਼ੀ ਲੈ ਜਾਓ, ਉਹਨੇ ਚੱਲੀ ਜਾਣਾ।
ਹੂੰ ਚੱਲੀ ਜਾਣਾ।
ਹਾਂ।
ਤੇ ਜੇ ਆਪਾਂ ਨੂੰ ਧੁੱਪ ਨਾ ਮਿਲੇ ਤੇ ਫਿਰ ਆਪਾਂ ਨੇ ਇਹ ਇਹਨੂੰ ਬਿਜਲੀ ਨਾਲ ਵੀ ਸਟਾਰਟ ਕਰ ਸਕਦੇ ਹਾਂ ਜਾਂ ਚਾਰਜ ਕਰ ਸਕਦੇ ਹਾਂ?
ਹਾਂ, ਫਿਰ ਇਹ ਫਿਰ ਇਹ ਜਾਣੀ ਕਿ ਸੱਠ ਤੋਂ ਸੱਤਰ ਕਿਲੋਮੀਟਰ ਕੱਢ ਜੂਗੀ। ਜਿੰਨਾ ਇਹ ਮੈਂ ਤਾਂ ਵੈਸੇ ਚੈੱਕ ਕੀਤਾ ਨਹੀਂ ਕਦੇ, ਖਾ ਜਾਂਦੀ ਇੱਕ ਅੱਧੀ ਯੂਨਿਟ ਤਾਂ ਖਾਂਦੇ ਹੋਊਗੇ ਜੀ ਆਈਡੀਆ, ਕਿਉਂਕਿ ਤਿੰਨ ਚਾਰ ਘੰਟੇ ਲੱਗ ਜਾਂਦੇ ਇਹਨੂੰ ਚਾਰਜ ਹੋਣ ਨੂੰ।
ਕਿੰਨੇ ਦੀ ਬਿਜਲੀ ਖਾਂਦੇ ਇੱਕ ਰਾਤ 'ਚ ਇਹ? ਫਿਰ ਰੁਜ਼ਗਾਰ ਦੇ ਵਿੱਚ ਕਿਵੇਂ ਚੇਂਜ ਕੀਤਾ ਸੀ?
ਰੁਜ਼ਗਾਰ ਇੱਦਾਂ ਸੀਗਾ ਜੀ, ਹੁਣ ਮੈਂ ਬਣਾ ਲਿਆ, ਉਸ ਤੋਂ ਬਾਅਦ ਦੇ ਵਿੱਚ ਮੈਂ ਜੂਸ ਦੇ ਉੱਤੇ ਲਾਈ ਹੋਈ ਹੈ ਰੇਹੜੀ ਹੁਣ ਇਹ।
ਅੱਛਾ ਜੀ।
ਪਹਿਲਾਂ ਜੂਸ ਦੇ ਉੱਤੇ ਸੋਚਿਆ ਸੀਗਾ, ਫਿਰ ਜੂਸ ਦੇ ਮਸ਼ੀਨ ਆਉਂਦੀ ਸੀਗੀ, ਫਿਰ ਉਹ ਜ਼ਿਆਦਾ ਥੋੜ੍ਹੀ ਜਿਹੀ ਮਹਿੰਗੀ ਸੀ, ਬਜਟ 'ਚ ਹੈ ਨਹੀਂ ਸੀ ਆਪਣੇ, ਫਿਰ ਮੈंने ਫਰੂਟ ਚਾਟ ਦੇ ਉੱਤੇ ਲਾਈ ਹੋਈ ਹੈ।
ਠੀਕ ਹੈ। ਬਾਬਾ, ਜਿਹੜਾ ਇਹ ਸਮਾਨ ਹੈ ਲੱਕੜ ਦਾ, ਇਹ ਫਿਰ ਕਿੱਥੋਂ ਮਿਲਿਆ ਤੁਹਾਨੂੰ? ਜਿਹੜਾ ਤੁਸੀਂ ਆਹ ਟਾਇਰ ਟੂਰ ਵਗੈਰਾ ਲਗਾਏ ਨੇ ਨਾ,
ਇਹ ਸਾਰਾ ਹਾਂ, ਇਹ ਤਾਂ ਲੈ ਕੇ ਆ ਟਾਇਰ ਨੇ ਤਾਂ ਨਵੇਂ ਲੈ ਕੇ ਆਏ ਸੀ, ਆ ਜਾਣੀ ਕਿ ਕਬਾੜ ਦੇ ਵਿੱਚ ਚੱਕ ਲੈਣਾ, ਹੋਰ ਜਿਹੜੀਆਂ ਕੁਛ ਨਾ ਕੁਛ ਚੀਜ਼ਾਂ ਹੁੰਦੀਆਂ ਨੇ, ਜਿਵੇਂ ਆਹ ਮੈਂ ਆਹ ਖੁਦੇ ਬਣਾਇਆ ਸੀ ਤੇ ਮੇਰੇ ਕੋਲ ਵੀਡੀਓ ਵੀ ਪਈ ਆ, ਤੁਹਾਨੂੰ ਦੇ ਦੂੰਗਾ ਮੈਂ ਇਹਦੀ ਬਣਾਉਂਦੇ ਦੀ। ਆ ਜਿਹੜਾ ਥੱਲੇ ਸਾਂਚ।
ਯਾਨੀ ਘਰ ਦਾ ਸਮਾਨ ਵੀ ਆਪਣੇ ਕੰਮ ਆ ਜਾਂਦਾ।
ਹਾਂ, ਘਰ ਦਾ ਸਮਾਨ ਵੀ ਕੰਮ ਆ ਜਾਂਦਾ ਹੈਗਾ ਵਿੱਚ। ਮੈਂ ਹਰ ਇੱਕ ਹਰ ਇੱਕ ਚੀਜ਼ ਤੋਂ ਕੰਮ ਲੈ ਲਈਦਾ ਜੀ, ਜਿਵੇਂ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼, ਜਿਵੇਂ ਆਹ ਦੇਖੋ ਹੁਣ ਆਪਣੇ ਜਿਹੜੇ ਬੈਟਰੀਆਂ ਹੁੰਦੀਆਂ ਨੇ, ਉਹ ਖਰਾਬ ਕਿਸ ਚੀਜ਼ ਦੀ ਵਜ੍ਹਾ ਕਰਕੇ ਹੁੰਦੀਆਂ ਨੇਗੀਆਂ, ਉਹਨਾਂ ਦੇ ਉੱਤੇ ਜੇ ਨਮੀ ਆ ਜਾਵੇ ਤੇ ਇਹ ਸਿਲਕਾ ਜੈਲ ਹੈ ਜੀ, ਇਹ ਹਰੇਕ ਆਪਣੇ ਜਿਹੜਾ ਆਪਾਂ ਏ ਸੀ ਵਗੈਰਾ ਕੋਈ ਨਵਾਂ ਚੀਜ਼ ਲੈ ਕੇ ਆਉਂਦੇ ਹਾਂ, ਉਹਦੇ 'ਚ ਪੈਕਟ ਜਿਹਾ ਹੁੰਦਾ ਹੈਗਾ।
ਬਾਬਾ ਜੀ, ਜਿਹੜੀਆਂ
ਇਹ ਕਿਸੇ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ, ਕੋਈ ਕਹਿੰਦਾ ਵੀ ਇਹ ਸਾਬਣ ਹੈ, ਕੋਈ ਕਹਿੰਦਾ ਕੁਛ, ਇਹ ਸਿਲਕਾ ਜੈਲ ਹੁੰਦੀ ਹੈ ਜੀ ਨਮੀ ਸੋਕਣ ਵਾਸਤੇ, ਇਹ ਤਾਂ ਹੀ ਕਰਕੇ ਮੈंने ਰੱਖੀ ਹੋਈ ਹੈ ਇਹਦੇ ਵਿੱਚ। ਜੇ ਕਿ ਨਮੀ ਆਊਗੀ ਤਾਂ ਇਹਦੇ 'ਚ ਉਹ ਨਾ ਚਿੱਟਾ ਜਿਹਾ ਹੁੰਦਾ ਹੈਗਾ ਜਿਹੜਾ, ਇਹਦੇ ਉੱਪਰ ਉਹ ਜੰਮ ਜਾਂਦਾ ਹੈਗਾ, ਉਹ ਪਾਣੀ ਲੱਗਣ ਕਰਕੇ ਜੰਮ।
ਹੂੰ ਹੂੰ ਇਹ ਦੂਰੋਂ ਵੀ ਸੋਖ ਲੈਂਦਾ ਇਸ ਨੂੰ?
ਹਾਂ, ਆਪਣੇ ਆਪ ਹੀ ਸੁੱਕੀ ਜਾਂਦਾ ਜੀ ਬਸ।
ਜੀ ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜੋ ਇਹਨਾਂ ਵੱਲੋਂ ਇਹ ਚੱਲਦੀ ਫਿਰਦੀ ਦੁਕਾਨ ਹੈ, ਜੋ ਇਹਨਾਂ ਦਾ ਇੱਕ ਸ਼ੌਂਕ ਸੀ ਉਸ ਨੂੰ ਦੁਕਾਨ ਦੇ ਵਿੱਚ ਕਨਵਰਟ ਕੀਤਾ ਹੈ। ਬਾਬਾ ਜੀ, ਸਾਡੇ ਦਰਸ਼ਕਾਂ ਨੂੰ ਜਦੋਂ ਤੁਸੀਂ ਬਟਨ ਲੱਗੇ ਨੇ ਇਹਨਾਂ ਬਾਰੇ ਦੱਸੋ।
ਹਾਂ, ਇਹ ਤੁਸੀਂ ਮੈਂ ਤੁਹਾਨੂੰ ਇਹ ਲਾਈਟਾਂ ਵਗੈਰਾ ਨੇ ਜੀ, ਦੱਸ ਦਿੰਦਾ ਤੁਹਾਨੂੰ। ਇਹ ਲਾਈਟਾਂ ਵਗੈਰਾ ਨੇ ਤੇ ਇਹ ਜਿਹੜਾ ਐਲ ਈ ਡੀ ਲੱਗੀ ਹੋਈ ਇਹ 'ਚ ਗਾਣੇ ਵੀ ਚੱਲਦੇ ਆ ਤੇ ਕੈਮਰੇ ਵੀ ਕੰਟਰੋਲ ਹੁੰਦੇ ਤੋਂ। ਕੈਮਰੇ ਹੁਣ ਮੈंने ਲਾ ਤੇ ਕਿਉਂਕਿ ਮੀਂਹ ਪੈਂਦਾ ਸੀ ਨਾ ਤੇ ਬਾਹਰ ਖੜੀ ਹੁੰਦੀ ਹੈਗੀ, ਤਾਂ ਮੈਂ ਕਿਹਾ ਖਰਾਬ ਵਗੈਰਾ ਨਾ ਹੋ ਜਾਣ, ਤਾਂ ਕਰਕੇ ਮੈਨੂੰ ਲਾਉਣੇ ਪੈ ਗਿਆ ਮਜਬੂਰੀ ਨੂੰ।
ਜਿਹੜਾ ਸਾਹਮਣੇ ਸਕਰੀਨ ਤੇ ਚੱਲ ਰਿਹਾ ਸੀ ਇੱਕ ਸੌ ਤੇਰਾਂ ਕੀ ਲਿਖਿਆ ਰਿਹਾ ਹੈ,
ਇੱਕ ਸੌ ਤੇਰਾਂ ਨਹੀਂ ਹੈਗਾ ਜੀ ਇਹ, ਇਹ ਗਿਆਰਾਂ ਪੁਆਇੰਟ ਤੇਰਾਂ ਹੈ ਜੀ। ਇਹ ਹੁਣ ਇਹ ਸਮਝ ਲਓ ਵੀ ਇਹ ਬੈਟਰੀ ਜਿਹੜੀ ਹੈ ਇਹ ਨਾ ਤਾਂ ਲੋ ਹੈ ਨਾ ਹੀ ਇਹ ਚਾਰਜ ਹੈਗੀ।
ਤੇ ਪੱਖਾ ਬਾਬਾ ਜੀ।
ਇਹ ਪੱਖਾ ਜਿਹੜਾ ਲਾਇਆ ਹੈ, ਇਹ ਤੁਸੀਂ ਬੜਾ ਵਧੀਆ ਮੈਨੂੰ ਸਵਾਲ ਕੀਤਾ ਜਿਹੜਾ ਪੱਖੇ ਵਾਲਾ, ਕਿਉਂਕਿ ਹੁਣ ਜਿਹੜੇ ਟੈਕਨੀਕਲ ਮਿੱਤਰ ਹੈ ਉਹ ਜ਼ਰੂਰ ਪੁੱਛਣਗੇ ਕਿ ਜਿਹੜਾ ਉੱਪਰ ਜਿਹੜਾ ਪੈਨਲ ਲੱਗਿਆ ਹੈਗਾ ਉਹ ਬਾਰਾਂ ਵੋਲਟ ਤਿੰਨ ਸੌ ਵਾਟ ਦਾ। ਹੁਣ ਬਾਰਾਂ ਵੋਲਟ ਦੇ ਨਾਲ ਆਪਾਂ ਚਾਰ ਬੈਟਰੀਆਂ ਨਹੀਂ ਚਾਰਜ ਕਰ ਸਕਦੇ, ਸੰਭਵ ਵੀ ਨਹੀਂ ਹੈਗਾ, ਇਹ ਹੋ ਹੀ ਨਹੀਂ ਸਕਦਾ। ਸੋ ਉਸ ਨੂੰ ਉੱਦਾਂ ਅੜਤਾ ਬਾਰਾਂ ਵੋਲਟ ਤੋਂ ਅੜਤਾਲੀ ਵੋਲਟ ਬਣਾਉਣ ਦੇ ਲਈ ਇਹ ਬੂਸਟਰ ਲੱਗਿਆ ਹੈ ਜੀ। ਇਹ ਬਾਰਾਂ ਵੋਲਟ ਤੋਂ ਪਹਿਲਾਂ ਅੜਤਾਲੀ ਵੋਲਟ ਬਣਾਉਂਦਾ, ਅੜਤਾਲੀ ਵੋਲਟ ਨੂੰ ਫਿਰ ਏ ਸੀ ਕਰਕੇ ਦੁਬਾਰਾ ਫਿਰ ਡੀ ਸੀ ਕਰਕੇ ਬੈਟਰੀਆਂ ਦੇ ਵਿੱਚ ਸਟੋਰ ਕਰੀਦੀ ਹੈ ਜਿਹੜੀ ਬੈਟ ਆਪਣਾ ਊਰਜਾ ਹੈਗੀ ਸੂਰਜ ਦੀ, ਇਲੈਕਟ੍ਰੀਕਲ ਊਰਜਾ।
ਹਾਂਜੀ।
ਬਾਬਾ ਜੀ, ਫਿਰ ਜਦੋਂ ਤੁਸੀਂ ਦੱਸਿਆਗਾ ਵੀ ਉੱਥੇ ਉਹ ਸਿੱਲ ਆ ਜਾਂਦੀ ਹੈ, ਜਦੋਂ ਤੁਸੀਂ ਚਲਾਉਂਦੇ ਹੋ ਇਸ ਨੂੰ, ਕੋਈ ਬਾਰਿਸ਼ ਵਗੈਰਾ ਆਉਂਦੀ ਹੈ, ਕੋਈ ਖਤਰਾ ਨਹੀਂ ਹੁੰਦਾ ਇਸ ਨੂੰ, ਕੋਈ ਮੀਂਹ ਨਾਲ ਖਰਾਬ ਹੋ ਜਾਊਗੀ?
ਨਹੀਂ ਆ ਫਿਰ, ਹਾਂ ਉਹ ਹੈਗੇ ਜੀ ਆਪਣੇ ਕੱਪੜੇ ਆ ਪਰਦੇ ਲਾ ਲੈਂਦੇ ਆਪਾਂ ਇੱਧਰ ਲਾ ਕੇ ਨਾ।
ਅੱਛਾ ਜੀ। ਵੀ ਬੈਟਰੀ ਨੂੰ ਪਾਣੀ ਲੱਗਣਾ ਚਾਹੀਦਾ, ਸੋਲਰ ਸਿਸਟਮ ਨੂੰ ਪਾਣੀ ਦਾ ਕੋਈ ਚੱਕਰ ਨਹੀਂ।
ਨਹੀਂ, ਹਾਂ ਉਹ ਤਾਂ ਸਭ ਕੁ ਵਧੀਆ, ਉਹ ਤਾਂ ਚੰਗੀ ਗੱਲ ਹੈ, ਇਹ ਤਾਂ ਧੋਤਾ ਜਾਂਦਾ ਹੈਗਾ, ਉੱਪਰੋਂ ਗਰਦਾ ਵਗੈਰਾ ਸਾਫ਼ ਹੋ ਜਾਂਦਾ ਉਹਦੇ ਤੇ।
ਅੱਛਾ ਜੀ।
ਇਹ ਆਪਾਂ ਲਾ ਲਈਦਾ, ਪਰ ਇੱਧਰ ਜਿੱਪ ਲਾ ਲਈਦੀ ਹੈਗੀ।
ਕਿੰਨਾ ਪੜ੍ਹੇ ਬਾਬਾ ਜੀ?
ਆਪਾਂ ਦਸ ਕੁ ਪੜ੍ਹੇ ਹਾਂ ਜੀ।
ਕਾਢਾਂ ਦਾ ਵੱਡੀਆਂ ਵੱਡੀਆਂ ਕੱਢੀ ਜਾਂਦੇ, ਇੰਜੀਨੀਅਰ ਫੇਲ ਕਰ ਰੱਖੇ।
ਇਹ ਤਾਂ ਪਰਮਾਤਮਾ ਦੀ, ਹਾਂ ਸਿੱਖੇ ਵੀ ਕਿਸੇ ਤੋਂ ਹੈ ਨਹੀਂ।
ਸਿੱਖਿਆ ਨਹੀਂ ਇਸ ਤੋਂ ਕੋਈ ਡਿਪਲੋਮਾ ਕੀਤਾ ਹੋਵੇ ਕਿਤੇ, ਸਿੱਖਿਆ ਹੋਵੇ ਕਿਸੇ ਗੁਰੂ?
ਹਾਂ, ਪਰਮਾਤਮਾ ਵੱਲੋਂ ਹੀ। ਨਹੀਂ, ਕੋਈ ਇਹ ਤੋਂ ਵੀ ਨਹੀਂ ਕੀਤਾ ਜੀ, ਕੁਛ ਵੀ ਨਹੀਂ।
ਫਿਰ ਇਹ ਦਿਮਾਗ 'ਚ ਆਈਡੀਆ ਕਿੱਥੋਂ ਆਉਂਦੇ ਨੇ ਕਿ ਆਪਾਂ ਇਹ ਕੰਮ ਕਰਨਾ?
ਆਈਡੀਆ ਤੁਹਾਨੂੰ ਦੱਸਿਆ ਜੀ, ਗਰੀਬੀ ਜਿਹੜੀ ਮਜਬੂਰੀ ਹੈ ਸਾਰਾ ਕੁਛ ਸਿਖਾ ਦਿੰਦੀ ਹੈ ਇਹ, ਹੈ ਨਾ।
ਜੀ ਵੀਰ ਜੀ ਨੇ ਸਿੱਖਿਆ ਨਹੀਂ ਕਿਤੋਂ, ਆਪਣੇ ਆਪ ਹੀ ਇਹਨਾਂ ਨੇ ਜੋ ਦਿਮਾਗ ਲਗਾਇਆ ਤੇ ਇਸ ਸੋਲਰ ਸਿਸਟਮ ਤੋਂ ਆਪਣੇ ਜੋ ਇਹਨਾਂ ਨੂੰ ਸ਼ੌਂਕ ਸੀਗਾ ਕਿ ਕੁਛ ਨਾ ਕੁਛ ਕਰਨ ਦਾ, ਰੇਹੜੀ ਤਿਆਰ ਕੀਤੀ ਤੇ ਫਿਰ ਇਸ ਨੂੰ ਰੁਜ਼ਗਾਰ ਦੇ ਵਿੱਚ ਕਨਵਰਟ ਕੀਤਾ। ਤੇ ਇਸੇ ਤਰ੍ਹਾਂ ਹੀ ਬਾਬਾ ਜੀ ਨੇ ਇੱਕ, ਤੁਸੀਂ ਸਾਹਮਣੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਵੱਲੋਂ ਇੱਕ ਬੈਟਰੀ ਵਾਲਾ ਸਾਈਕਲ ਵੀ ਤਿਆਰ ਕੀਤਾ ਗਿਆ ਹੈ ਜੋ ਕਿ ਬੈਟਰੀ ਤੇ ਚੱਲਦਾ ਹੈ। ਬਾਬਾ ਜੀ, ਇਹਦੇ ਬਾਰੇ ਦੱਸੋ ਕੁਛ।
ਹਾਂ, ਇਸ ਨੂੰ ਦੱਸ ਦੇਣਾ ਜ਼ਰੂਰ। ਇਹਦੇ ਨਾਲ ਦੇ ਤਾਂ ਮੈਂ ਸਾਈਕਲ ਕਈ ਤਿਆਰ ਕਰ ਦਿੱਤੇ ਜੀ, ਇਹ ਮੈਂ ਵੇਚ ਵੀ ਦਿੱਤੇ। ਮੈਂ ਚਾਬੀ ਵੇਖਾ ਚੱਪਾ ਉੱਧਰ ਰੱਖ ਲਈ ਨਾ, ਚਾਬੀ ਵੇਖਾ ਅੰਦਰ ਰਹਿ ਗਈ।
ਅੱਛਾ, ਵੇਚ ਵੀ ਦਿੰਦੇ ਹੋ।
ਹਾਂ, ਅੱਛਾ, ਇਹ ਹਾਂ ਆਪਾਂ ਚਲਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਵੀ ਮੈਂ ਆਪਣੇ ਜਿਹੜੇ ਮਜ਼ਦੂਰ ਭਰਾ ਨੇ ਉਹਨਾਂ ਵਾਸਤੇ ਬਣਾਇਆ ਸੀਗਾ, ਆਪ ਵੀ ਆਪ- ਕੰਮ ਲੈ ਲਈਦਾ ਤੋਂ ਚਾਬੀ ਲਾ ਕੇ ਨਾ ਬਸ। ਕਈ ਵਾਰੀ ਰਾਤ ਬਰਾਤੇ ਆਉਂਦੇ ਆ, ਅੱਗੇ ਲਾਈਟ ਵੀ ਲੱਗਦੀ ਹੈ ਜੀ ਇਹਦੇ ਤਾਂ, ਦਿਖਾ ਦਿਓ ਅੱਗੇ ਦੀ। ਇਹ ਹੁਣ ਤਾਂ ਆਪਾਂ ਨੂੰ ਦਿਨ ਹੈਗਾ ਨਹੀਂ ਪਤਾ ਲੱਗਦਾ, ਪਰ ਰਾਤ ਨੂੰ ਵਧੀਆ ਰੋਸ਼ਨੀ ਹੈ ਇਹਦੀ, ਯਾਨੀ ਕਿ ਹਨੇਰੇ ਨਾਲੋਂ ਚੰਗਾ ਹੈਗਾ, ਹਨਾ। ਅੱਛਾ, ਚਲਾਉਣਾ ਜੀ, ਲਓ।
ਬਾਬਾ, ਜਿਹੜੀ ਮੋਟਰ ਲੱਗੀ ਹੈ ਫਿਰ ਇਹ 'ਚ ਪਾਣੀ ਨਹੀਂ ਪੈਂਦਾ ਮੀਂਹ ਕਣੀ 'ਚ?
ਨਹੀਂ ਇਹ ਨਹੀਂ, ਇਹਨੂੰ ਕੁਛ ਨਹੀਂ ਹੁੰਦਾ ਜੀ ਪਾਣੀ ਦੇ ਨਾਲ।
ਅੱਛਾ ਜੀ। ਇਹ ਕਿੰਨੀ ਕੁ ਲਾਈਫ ਹੁੰਦੀ ਹੈ ਇਸਦੀ?
ਹਾਂ, ਇਹ ਤਾਂ ਖਰਾਬ ਹੀ ਨਹੀਂ ਹੁੰਦੀ ਜੀ।
ਹੁੰਦੀ।
ਹਾਂ,
ਕਿੰਨੇ ਕਿਲੋਮੀਟਰ ਕੱਢਿਆ ਸਾਈਕਲ ਤੁਹਾਡਾ ਇਹ?
ਇਹ ਸੱਤਰ ਕਿਲੋਮੀਟਰ ਚੱਲ ਜਾਂਦਾ, ਇਹ ਡੇਢ ਕੁਆਂਟਲ ਵਜਨ ਲੈ ਜਾਂਦਾ ਹੈਗਾ।
ਕੋਈ ਲੰਬਾ ਰੂਟ ਤੁਹਾਡੇ ਯਾਦ ਹੋਵੇ ਕਿੱਥੇ ਗਏ ਹੋ?
ਲੰਬਾ ਰੂਟ ਤਾਂ ਹੁਣ ਨੈਣਾ ਦੇਵੀ ਗਏ ਸੀਗੇ ਜੀ।
ਅੱਛਾ,
ਹਾਂ, ਉੱਥੇ ਜਾ ਕੇ ਆਏ ਬਸ।
ਕਦੋਂ ਗਏ ਸੀ?
ਹਾਂ, ਅੱਜ ਤਾਂ ਹੁਣ ਚਾਲਾ ਚੱਲਿਆ ਸੀਗਾ ਆਪਣਾ ਕਿਹੜਾ ਆਪਣਾ ਮੀ- ਸਾਉਣ ਦਾ ਮਹੀਨੇ ਦੇ ਵਿੱਚ।
ਤੇ ਲੋਕ ਦੇਖਦੇ ਹੋਣੇ ਖੜ ਖੜ ਕੇ।
ਹਾਂ ਬਿਲਕੁਲ, ਮੈਂ ਕਹਿੰਦਾ ਜੀ ਜਾਣ ਤੇ ਟਾਈਮ ਲੱਗ ਜਾਂਦਾ ਗਾ, ਲੋਕੀ ਖੜਾ ਲੈਂਦੇ ਹੈਗੇ।
ਬਾਬਾ ਜੀ, ਜਿਵੇਂ ਚੜ੍ਹਾਈ ਇੰਨੀ ਉੱਚੀ ਹੁੰਦੀ ਹੈਗੀ, ਚੜ੍ਹਾਈ ਚੜ੍ਹ ਜਾਂਦਾ ਗਾ ਇਹ?
ਚੜ੍ਹ ਜੂਗਾ ਜੀ, ਇੱਕ ਵਾਰੀ ਚੜ੍ਹ ਜਾਂਦਾ ਉੱਥੋਂ ਸ ਥੱਲੋਂ ਚਾਰਜ ਕਰਕੇ ਫਿਰ ਥੱਲੇ ਤਾਂ ਆਪਣੇ ਆਪ ਹੀ ਆ ਜਾਂਦਾ ਜੀ, ਢਾਲ ਹੁੰਦੀ ਹੈ।
ਵੀ ਵਾਪਸ ਨਹੀਂ ਜਾਂਦਾ? ਤਾਂ ਨਾ ਜਾਂਦਾ।
ਜਿਹੜੇ ਦਸ ਦਸ ਲੱਖ ਦੀਆਂ ਗੱਡੀਆਂ ਵਾਲੇ ਆ ਉਹ ਵੀ ਮੇਰੇ ਕੰਨੀ ਦੇਖਦੇ ਸੀਗੇ।
ਅੱਛਾ ਬਾਬਾ ਜੀ, ਸਾਰਾ ਕੁਛ ਇਹ ਤੁਸੀਂ ਜਿਹੜਾ ਤ- ਤਿਆਰ ਕਰਦੇ ਹੋ ਸਮਾਨ, ਤੁਹਾਡੀ ਜਿਹੜੀ ਵਰਕਸ਼ਾਪ ਹੈ ਉਹਦੇ ਵਿੱਚ ਸੁਣਿਆ ਵੀ ਤੁਸੀਂ ਹੋਰ ਵੀ ਅ, ਖਾਸਾ ਕੁਛ ਰੱਖਿਆ ਹੈ ਨਾ ਉਹਦੇ ਵਿੱਚ ਵੀ ਆਪ ਹੀ ਸਮਾਨ ਤਿਆਰ ਕਰਕੇ ਆਪ ਹੀ ਬਣਾਉਂਦੇ ਹੋ ਸਾਰਾ ਕੁਛ?
ਹਾਂ, ਇਹ ਜਾਣੀ ਕਿ ਹਾਂ, ਕਬਾੜ ਦੇ ਵਿੱਚੋਂ ਜਿਹੜਾ ਵੀ ਸਮਾਨ ਆਉਂਦਾ ਹੈਗਾ, ਜਿਵੇਂ ਆਹ ਆਪਣੇ ਆਹ ਤੁਹਾਨੂੰ ਦਿਖਾਨਾ ਮੈਂ, ਆਹ ਪਿਆ ਸੀਗਾ ਆਪਣੇ ਕੋਲੇ ਘਾਹ ਕੱਟਣ ਵਾਸਤੇ, ਆਪਣੇ ਸਕੂਲ ਦੇ ਵਿੱਚ ਚਾਹੀਦਾ ਸੀਗਾ ਇਹ।
ਅੱਛਾ ਜੀ। ਇਹ ਕਿੰਨੇ ਦਾ ਖਰੀਦਿਆ ਤੁਹਾਨੂੰ?
ਇਹ ਡੇਢ ਸੌ ਰੁਪਏ ਦਾ ਜੀ।
ਡੇਢ ਸੌ ਦਾ।
ਡੇਢ ਸੌ ਰੁਪਏ ਦਾ ਖਰੀਦਿਆ ਤੇ ਕਾਰਬਨ ਖਰਾਬ ਸੀ ਇਹਦੇ, ਮੈंने ਸਾਫ਼ ਸੂਫ ਕਰਕੇ ਗਰੀਸ ਵਗੈਰਾ ਕਰਕੇ ਇਹਨੂੰ ਚਲਾ ਲਿਆ ਤੇ ਚੱਲਦਾ ਹੈਗਾ ਵਧੀਆ। ਉੱਦਾਂ ਇਹ ਛੇ ਹਜ਼ਾਰ ਰੁਪਏ ਦਾ ਹੈ।
ਇੱਦਾਂ ਸਮਝ ਲਓ ਕਿ ਮੈਨੂੰ ਇਹ ਦੋ ਢਾਈ ਢਾਈ ਸੌ ਰੁਪਏ ਦੇ ਵਿੱਚ ਪੈ ਗਿਆ, ਸੌ ਕੁ ਰੁਪਏ ਮੇਰਾ ਖਰਚਾ ਆ ਗਿਆ ਤੇ ਢਾਈ ਸੌ ਰੁਪਏ ਦੇ ਵਿੱਚ ਪੈ ਗਿਆ ਜੀ।
ਅੱਛਾ, ਇਹ ਤੁਹਾਡੀ ਵਰਕਸ਼ਾਪ ਹੈ ਸਾਰੀ ਨਾ?
ਹਾਂ, ਇਹ ਆਪਣੀ ਵਰਕਸ਼ਾਪ ਹੈ ਜੀ, ਇੱਥੇ ਆਪਾਂ ਕੰਮ ਕਰੀਦਾ। ਅਤੇ ਇਹ ਟੂਲੂ ਪੰਪ ਹੈ, ਇਹ ਵੀ ਮੈਨੇ ਕਬਾੜ 'ਚ ਹੀ ਖਰੀਦਿਆ ਸੀਗਾ, ਇਹ ਵੀ ਦੋ ਸੌ ਰੁਪਏ ਦਾ ਲਿਆ ਸੀ ਕਿਸੇ ਕਬਾੜੀਏ ਤੋਂ। ਹਾਂ,
ਫਿਰ ਇਹ ਤੋਂ ਕੀ ਕੰਮ ਲੈਂਦੇ ਹੋ?
ਇਹਦਾ ਖਰਾਦ ਬਣਾਇਆ ਹੋਇਆ ਜੀ। ਇਹਦੇ ਕੁਛ ਨਾ ਆਪਣਾ ਜਾਣੀ ਕਿ ਕੋਈ ਚੀਜ਼, ਇੱਕ ਪੇਚਕਸ ਵਗੈਰਾ ਕੋਈ ਤਿੱਖਾ ਕਰਨਾ, ਕੁਛ ਘਸਾਉਣਾ ਹੈਗਾ, ਕੋਈ ਕਰਦਾਂ ਵਗੈਰਾ ਜਾਂ ਕੈਂਚੀਆਂ ਵਗੈਰਾ ਤਿੱਖੀਆਂ ਕਰਨੀਆਂ ਤੇ ਕਰਦੇ ਆ ਉਹ।
ਬਾਬਾ ਜੀ? ਫਿਰ ਇਨਕਮ ਸੋਰਸ ਕੀ ਹੈ? ਕਿਉਂਕਿ ਡੇਲੀ ਸਾਈਕਲ ਨਹੀਂ ਵਿਕਦਾ ਡੇਲੀ, ਤੁਸੀਂ ਦੱਸ ਰਹੇ ਸੀ ਕਿ ਹੈ ਨਾ ਵੀ ਹੁਣ ਹੁੰਦਾ।
ਹਾਂ, ਆਪਣਾ ਇਲੈਕਟ੍ਰੀਕਲ ਦਾ ਜੀ, ਬਿਜਲੀ ਦਾ ਕੰਮ ਅਸਲ ਤਾਂ।
ਅੱਛਾ।
ਹਾਂ, ਅਤੇ ਉਹ ਆਪਣਾ ਜਿਹੜਾ ਫਰੂਟ ਚਾਟ ਵਾਲਾ ਤਾਂ ਪੈਂਡਿੰਗ ਆ, ਉਹ ਤਾਂ ਐਕਸਟਰਾ ਹੈਗਾ, ਯਾਨੀ ਕਿ ਜਿੱਦੇ ਕੋਈ ਐਂ ਹੋਵੇ ਵੀ ਕਿਤੇ ਪ੍ਰੋਗਰਾਮ ਉਹਤੇ ਚਲੇ ਜਾਈਦਾ। ਇੱਦਾਂ ਆਪਣਾ ਬਿਜਲੀ ਦਾ ਕੰਮ ਹੈ। ਜਿਵੇਂ ਹੁਣ ਪੱਖੇ ਤੁਹਾਨੂੰ ਪਤਾ ਹੀ ਦਸ ਦਿਨ ਤੋਂ ਜ਼ਿਆਦਾ ਹੋ ਗਏ ਬਾਰਿਸ਼ ਪੈਂਦੇ ਨੂੰ, ਲਗਭਗ ਹਰੇਕ ਦੇ ਘਰ ਦੇ ਵਿੱਚ ਜਿੰਨੇ ਪੱਖੇ ਨੇ ਸਾਰਿਆਂ 'ਚ ਪਾਣੀ ਪਿਆ ਹੈ, ਹਰੇਕ ਦਾ ਛੱਤ ਚੋਂਦੀ ਹੈ, ਤਾਂ ਕਰਕੇ ਮੈਨੇ ਆਹ ਸਾਰੇ ਰੱਖੇ ਹੋਏ ਨੇ।
ਹੂੰ ਹਾਂਜੀ।
ਜਿਹੜਾ ਕੋਈ ਬੰਨਣ ਵਾਲਾ ਹੁੰਦਾ ਉਹ ਬੰਨ੍ਹ ਦਈਦਾ ਹੈਗਾ।
ਇਹ ਜੇ ਕਿਸੇ ਪੱਖੇ 'ਚ ਪਾਣੀ ਪੈ ਜੇ, ਉਹ ਸੁਕਾ ਕੇ ਵੀ ਠੀਕ ਹੋ ਜਾਂਦਾ ਗਾ?
ਹਾਂ, ਉਹ ਸੁਕਾ ਕੇ ਚਲੇ ਜਾਂਦਾ ਜੀ। ਉਹਨੂੰ ਸੁਕਾ ਲਓ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਵਧੀਆ ਧੁੱਪ ਲਵਾਓ ਤਿੰਨ ਚਾਰ ਦਿਨ, ਚਲਾ ਲਓ, ਚੱਲ ਪਊਗਾ। ਗਰੀਸ ਵਗੈਰਾ ਪਾ ਕੇ ਚਲਾਓ, ਚੱਲ ਪਊਗਾ।
ਜਿਵੇਂ ਤੁਸੀਂ ਦਸ ਪਾਸ ਹੋ ਹਨਾ, ਅੱਜ ਕੱਲ੍ਹ ਦੇ ਬੱਚੇ ਦਾ ਕਾਫੀ ਪੜ੍ਹ ਲਿਖ ਜਾਂਦੇ ਨੇ, ਹੌਸਲਾ ਹਾਰ ਜਾਂਦੇ ਨੇ ਕਿਸੇ ਪਾਸੇ ਜਦੋਂ ਕੰਮ ਨਹੀਂ ਮਿਲਦਾ, ਆਪਣੇ ਹੱਥੀਂ ਕੰਮ ਕਰਨ ਤੋਂ ਕਤਰਾਉਂਦੇ ਨੇ।
ਹਾਂਜੀ।
ਤਾਂ ਤੁਸੀਂ ਦਸ ਪਾਸ ਹੋ, ਕੰਮ ਨਾ ਮਿਲਿਆ ਜਦੋਂ ਕਿਸੇ ਪਾਸੇ, ਤਾਂ ਤੁਸੀਂ ਦਿਮਾਗ ਲਗਾਇਆ ਕਿ ਰੇਹੜੀ ਤਿਆਰ ਕੀਤੀ ਜਾਵੇ। ਜੋ ਸਮਾਨ ਹੈ ਤੁਸੀਂ ਘਰ ਦਾ ਇਹ ਵੀ ਆਪ ਤਿਆਰ ਕਰਦੇ ਹੋ, ਪੱਖੇ ਵੀ ਲੋਕਾਂ ਦੇ ਬੰਨ੍ਹ ਦਿੰਦੇ ਹੋ, ਕਿਤੋਂ ਕੰਮ ਵੀ ਨਹੀਂ ਸਿੱਖੇ, ਬਿਜਲੀ ਦਾ ਵੀ ਕੰਮ ਨਹੀਂ ਸਿੱਖੇ ਨਾ ਕਿਤੇ ਮੋਟਰ ਬੰਨ੍ਹਣਾ ਸਿੱਖਿਆ ਕਿਤੇ ਪੱਖੇ ਦੀ ਨਾ, ਤਾਂ ਉਹ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਹਿੰਮਤ ਹਾਰੇ?
ਨਹੀਂ, ਹਾਂ, ਇਹ ਤੁਸੀਂ ਵਧੀਆ ਸਵਾਲ ਕੀਤਾ ਜੀ, ਕਿਉਂਕਿ ਅੱਜ ਦੀ ਜਿਹੜੀ ਪੀੜ੍ਹੀ ਹੈ, ਵਿਹਲਾ ਦਿਮਾਗ ਜਿਹੜਾ ਸ਼ੈਤਾਨ ਦਾ ਘਰ ਕਹਿ ਦਿੰਦੇ ਨੇ, ਹੈ ਨਾ, ਉਹ ਫਿਰ ਉਲਟੀਆਂ ਸਿੱਧੀਆਂ ਹੀ ਸੋਚਾਂ ਆਈ ਜਾਂਦੀਆਂ ਨੇ ਵਿੱਚ। ਇਹ ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਆ, ਕਹਿੰਦੀ ਪੁੱਤਰ ਵੀ ਤੂੰ ਘੱਟ ਪੈਸੇ ਕਮਾਉਂਦਾ ਤਾਂ ਕੋਈ ਚੱਕਰ ਨਹੀਂ, ਪਰ ਵੀ ਜਿਹੜਾ ਤੂੰ ਐਂ ਸਾਫ਼ ਸੁਥਰਾ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਇਹਨਾਂ ਚੀਜ਼ਾਂ ਤੋਂ ਦੂਰ ਹੈ, ਕੋਈ ਲਾਂਭਾ ਨਹੀਂ ਕੱਟਿਆ ਅੱਜ ਤੱਕ। ਇਹ ਕਹਿੰਦੀ ਮੈਨੂੰ ਇਹ ਚੀਜ਼ ਦਾ ਬੜਾ ਸੁੱਖ ਹੈ। ਇਹ ਮੈਨੂੰ ਮਾਂ ਮੇਰੀ ਕਹਿੰਦੀ ਹੁੰਦੀ ਹੈਗੀ, ਕਹਿੰਦੀ ਮੈਨੂੰ ਇਹ ਚੀਜ਼ ਦਾ ਬੜਾ ਸੁੱਖ ਹੈਗਾ। ਹਾਂ, ਬਿਲਕੁਲ ਨਹੀਂ, ਪਰਮਾਤਮਾ ਬਚਾ ਕੇ ਰੱਖੇ ਜੀ ਇਹੋ ਜਿਹੀਆਂ ਚੀਜ਼ਾਂ ਤੋਂ, ਹੈ ਨਾ।
ਨਸ਼ਾ ਕਦੇ ਨਹੀਂ ਕੀਤਾ? ਕੋਈ ਵੀ? ਅੱਗੇ ਹੋਰ ਵੀ ਕਾਢਾਂ ਕਰਦੇ ਰਹੋਗੇ?
ਹਾਂ, ਬਿਲਕੁਲ ਜੀ, ਜਾਰੀ ਰਹੂਗਾ ਇਹੋ ਜਿਹਾ ਕੁਛ। ਜਿੰਨਾ ਕੁ ਆਪਣਾ ਖਰਚਾ ਆਉਂਦਾ ਘਰ ਦਾ ਉਹ ਚਲਾਈ ਜਾਂਦੇ ਹਾਂ, ਅਤੇ ਬਾਕੀ ਇੱਧਰ ਵੀ ਆਪਣਾ ਕੁਛ ਨਾ ਕੁਛ, ਜਿਵੇਂ ਦਸ ਹਜ਼ਾਰ ਰੁਪਇਆ ਕਮਾਉਂਦੇ ਤਾਂ ਪੰਜ ਹਜ਼ਾਰ ਰੁਪਇਆ ਇੱਧਰ ਵੀ ਖਰਚ ਹੋ ਜਾਂਦਾ ਹੈਗਾ।
ਜੀ ਬਿਲਕੁਲ। ਅਸਾਂ ਸਾਡੇ ਨਾਲ ਸਤਨਾਮ ਸਿੰਘ ਬਾਬਾ ਜੀ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਰੇਹੜੀ ਤਿਆਰ ਕੀਤੀ, ਜੋ ਕਿ ਇਹਨਾਂ ਨੂੰ ਸ਼ੌਂਕ ਸੀ ਕੁਛ ਨਾ ਕੁਛ ਕਰਨ ਦਾ, ਉਸ ਸ਼ੌਂਕ ਨੂੰ ਫਿਰ ਰੁਜ਼ਗਾਰ ਦੇ ਵਿੱਚ ਬਦਲਿਆ ਅਤੇ ਸਾਈਕਲ ਹੈ ਜੋ ਇਹਨਾਂ ਨੇ ਸਾਈਕਲ। ਬਾਬਾ ਜੀ, ਤੁਸੀਂ ਆਪਣਾ ਕੋਈ ਨੰਬਰ ਦੱਸ ਦਿਓ ਜੇ ਕਿਸੇ ਨੇ ਸਾਈਕਲ ਤਿਆਰ ਕਰਾਉਣਾ ਹੋਵੇ ਨਾ, ਆਪਣਾ ਫੋਨ ਨੰਬਰ ਦੱਸ ਦਿਓ, ਦਸ ਬੋਲ ਦਿਓ ਇਸ 'ਚ।
ਹਾਂ, ਮੈਂ ਕੋਈ ਗੱਲ ਨਹੀਂ, ਤੁਸੀਂ ਤੁਸੀਂ ਅੱਛਾ, ਨੜਿਨਵੇਂ ਇੱਕ ਪੰਤਾਲੀ ਇਕਾਹਠ ਨੌ ਸੌ ਇਕਾਹਠ ਜੀ।
ਕਿਉਂਕਿ ਅੱਜ ਦੇ ਯੁੱਗ ਵਿੱਚ ਤੇਲ ਹੈ ਜੋ ਬਹੁਤ ਮਹਿੰਗਾ ਹੋਇਆ ਪਿਆ ਹੈ, ਜਿਵੇਂ ਦੱਸ ਰਹੇ ਸੀ ਕਿ ਸੱਤਰ ਕਿਲੋਮੀਟਰ ਇਹ ਸਾਈਕਲ ਕੱਢ ਜਾਂਦਾ ਹੈ, ਤਾਂ ਜੇ ਕਿਸੇ ਬਾਈ ਨੇ ਕੋਈ ਸਮਾਨ ਤਿਆਰ ਇਹਨਾਂ ਤੋਂ ਕਰਾਉਣਾ ਹੋਵੇ, ਰੇਹੜੀ ਤਿਆਰ ਕਰਾਉਣੀ ਜਾਂ ਸਾਈਕਲ ਤਿਆਰ ਕਰਾਉਣਾ, ਤਾਂ ਇਹ ਕਰਕੇ ਦੇ ਦੇਣਗੇ। ਤੇ ਅੱਜ ਦੇ ਨੌਜਵਾਨ ਬੱਚਿਆਂ ਨੂੰ ਵੀ ਇਹ ਸੰਦੇਸ਼ ਦਿੱਤਾ ਹੈਗਾ ਵੀ ਜੇ ਤੁਸੀਂ ਵਿਹਲੇ ਹੋ, ਕੁਛ ਨਹੀਂ ਕਰ ਰਹੇ, ਤਾਂ ਕੁਝ ਨਾ ਕੁਝ ਜਦੋਂ ਤੁਸੀਂ ਕਿਸੇ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਕੋਈ ਸ਼ੌਂਕ ਹੋਊਗਾ, ਜਦੋਂ ਤੁਸੀਂ ਉਸਨੂੰ ਕਰੋਗੇ ਤਾਂ ਉਸ ਦੇ ਵਿੱਚ ਕਾਮਯਾਬ ਜ਼ਰੂਰ ਹੋਵੋਗੇ, ਕਿਉਂਕਿ ਵਿਹਲਾ ਦਿਮਾਗ ਹੈ ਜੋ ਸ਼ੈਤਾਨੀਆਂ ਦਾ ਘਰ।